ਬਾਵਜੂਦ ਇਸ ਦੇ ਸਾਹਮਣੇ ਖੜ ਕੇ ਵਾਅਦਾ ਕੀਤਾ ਉਸ ਤੋਂ ਬਾਅਦ ਗਵਰਨਮੈਂਟ ਮੁੱਕ ਗਈ ਉਸ 3 ਸੈਂਟਰ ਬੰਦ ਨਹੀਂ ਕੀਤੇ 2000 ਸੈਂਟਰ ਜਿਹਦੇ ਨਾਲ ਪੰਜਾਬ 'ਚ ਕੈਂਸਰ ਵੰਡਿਆ ਜਾ ਰਿਹਾ ਹੈ ਕਾਲਾ ਪੀਲਿਆ ਵੰਡਿਆ ਜਾ ਰਿਹਾ ਹੈ ਸਰੌਸਰ ਅਣਗਿਣਤ ਬਿਮਾਰੀਆਂ ਜੇ 3 ਸੈਂਟਰ ਬੰਦ ਨਹੀਂ ਹੋਏ ਉਹਦੇ ਲਈ ਸਰਕਾਰ ਅੜ ਗਈ ਤਾਂ 2000 ਸੈਂਟਰ ਅਸੀਂ ਕਦੋਂ ਬੰਦ ਕਰਾਵਾਂਗੇ ਵੀ ਜਾ ਹਮਾਚਲ ਊਨਾ ਬੱਦੀ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਨੇ ਉਹ ਸਾਰੀਆਂ ਫੈਕਟਰੀਆਂ ਦਾ ਜਿੰਨਾ ਵੀ ਜ਼ਹਿਰ ਆ ਜਿੰਨਾ ਵੀ ਕੈਮੀਕਲ ਆ ਸਵਾਹ ਨਦੀ ਰਾਹੀਂ ਤੇ ਗਾਂਹ ਅੱਗੇ ਸਤਲੁਜ ਚ ਪੈ ਜਾਂਦਾ ਉਹ ਬੰਦ ਕਰਨ ਦੀ بجائے ਇੱਕ ਡਰਾਮਾ ਰਚਿਆ ਗਿਆ ਉਥੇ ਸੀਚਾਲ ਨੂੰ ਖੜਾ ਕਰਤਾ ਵੀ ਲੋਕਾਂ ਦੀਆਂ ਅੱਖਾਂ ਕਿਵੇਂ ਪੂੰਜਣੀਆਂ ਨੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਵੇਂ ਪਾਉਣਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਟੇ ਦੇਣ ਤੋਂ ਮਨਾ ਕਰਤੀ باوجود ਉਸ ਦੇ ਉਹ ਸੈਂਟਰ ਬੰਦ ਨਹੀਂ ਕੀਤੇ ਗਏ 80-80% ਪਿੰਡਾਂ ਦੇ ਵਿੱਚ ਕਾਲਾ ਪੀਲਿਆ ਕੈਂਸਰ ਜੰਮਦੇ ਜਵਾਕਾਂ ਨੂੰ ਕੈਂਸਰ ਸ਼ੂਗਰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਪਾਜ ਹੋਏ ਪਿਆ ਜਵਾਕ ਸਾਡੀਆਂ ਸਰਕਾਰਾਂ ਦੀਆਂ ਅੱਖਾਂ ਮੀਚੀਆਂ ਨੇ ਚੁੱਪ ਹੈ ਇਸ ਮਸਲੇ ਦੇ ਉੱਤੇ ਸਾਰੇ ਹੀ ਮੂੰਹਕੋਗਣੀਆਂ ਪਾ ਜਾਂਦੇ ਆ ਸਾਸ਼ੀ ਗਾਲ ਜੀ ਅੱਜ ਅਸੀਂ ਇੱਕ ਵਹਿਨ ਦੀ ਸ਼ੁਰੂਆਤ ਕਰ ਰਹੇ ਹਾਂ ਵਹਿਨ ਜਿਵੇਂ ਕਿ ਪਾਣੀ ਨਾਲ ਤੱਲਕ ਹੈ ਤੁਹਾਨੂੰ ਪਤਾ ਹੈ ਇਨੂੰ ਅਸੀਂ ਪਹਿਲਾਂ ਤਖਤ ਸ਼੍ਰੀ ਕੇਸਗੜ ਸਾਹਿਬ ਅਰਦਾਸ ਕਰਕੇ ਆਏ ਆਂ ਮੱਥਾ ਟੇਕ ਕੇ ਤੇ ਇਹ ਵਹਿਨ ਪੂਰੇ ਪੰਜਾਬ 'ਚ ਚੱਲਣਾ ਹੈ ਤਾਂ ਜੋ ਅਸੀਂ ਪਾਣੀਆਂ ਦਾ ਮੁੱਦਾ ਕਿੰਨਾ ਅਹਿਮ ਮੁੱਦਾ ਹੈ ਤੇ ਬਾਕੀ ਜੋ ਲੋਕਲ ਮੁੱਦੇ ਹੁੰਦੇ ਨੇ ਉੱਥੋਂ ਦੇ ਹਰ ਜਗ੍ਹਾ ਦੇ ਅਸੀਂ ਦੱਸਣ ਕੀ ਨਿਕਲੇ ਆਂ ਕਿ ਤਿੰਨ ਸੈਂਟਰ ਬੰਦ ਕਰਾਉਣ ਲਈ ਅਸੀਂ ਲੁਧਿਆਣੇ ਇੱਕ ਵੱਡਾ ਇਕੱਠ ਸੱਦਿਆ ਤਿੰਨ ਸੈਂਟਰ ਬੰਦ ਕਰਾਉਣ ਲਈ ਸਾਰਾ ਪੰਜਾਬ ਆਇਆ ਬਲਕੇ ਰਾਜਸਥਾਨ ਦੇ ਲੋਕ ਵੀ ਆਏ ਕਿਉਂਕਿ ਉਹ ਵੀ ਉਹਦੇ ਵਿਕਟਮ ਨੇ باوجود ਇਸ ਦੇ ਕਿ ਸਾਹਮਣੇ ਖੜ ਕੇ ਵਾਅਦਾ ਕੀਤਾ ਉਸ ਤੋਂ ਬਾਅਦ ਗਵਰਨਮੈਂਟ ਮੁੱਕ ਕਰ ਗਈ ਉਸ ਪੈਨ ਸੈਂਟਰ ਬੰਦ ਨਹੀਂ ਕੀਤੇ ਜਦ ਕੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਤੁਸੀਂ ਤਾਂ ਆਪਾਂ ਇੱਕ ਸੈਂਟਰ ਕੋਲੇ ਤਾਂ ਖੜੇ ਹੀ ਹੋਏ ਆ 2000 ਸੈਂਟਰ ਨੇ ਜੋ ਸਾਡੇ ਪੰਜਾਬ ਦੇ ਸਰਫੇਸ ਦੇ ਪਾਣੀ ਨੂੰ ਧਰਤੀ ਦੇ ਉਤਲੇ ਪਾਣੀ ਨੂੰ ਤੇ ਥਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ 2000 ਸੈਂਟਰ ਜਿਹਦੇ ਨਾਲ ਪੰਜਾਬ 'ਚ ਕੈਂਸਰ ਵੰਡਿਆ ਜਾ ਰਿਹਾ ਹੈ ਕਾਲਾ ਪੀਲਿਆ ਵੰਡਿਆ ਜਾ ਰਿਹਾ ਸਰੌਸਰ ਅਣਗਿਣਤ ਬਿਮਾਰੀਆਂ ਜਿੱਥੇ ਕੇ ਪਿਤਾ ਦਾ ਦਰਜਾ ਹੈ ਪਾਣੀ ਦਾ ਉਸ ਜਗ੍ਹਾ ਤੇ ਜੇ ਤਿੰਨ ਸੈਂਟਰ ਬੰਦ ਨਹੀਂ ਹੋਏ ਉਹਦੇ ਲਈ ਸਰਕਾਰ ਅੜ ਗਈ ਤਾਂ 2000 ਸੈਂਟਰ ਅਸੀਂ ਕਦੋਂ ਬੰਦ ਕਰਾਵਾਂਗੇ ਵੀ ਕਿਹੜੇ ਆ ਕਿਹੜੇ ਉਹ ਜਦ ਕਿ ਉਹਦੇ ਆਰਡਰ ਵੀ ਆ ਚੁੱਕੇ ਨੇ ਨੈਸ਼ਨਲ ਪੋਲੂਸ਼ਨ ਬੋਰਡ ਦੇ ਪੰਜਾਬ ਪੋਲਿਊਸ਼ਨ ਬੋਰਡ ਦੇ এনवायरमेंट ਮਿਨਿਸਟਰੀ ਦੀਆਂ ਸਾਰੀਆਂ ਸ਼ਰਤਾਂ ਨਹੀਂ ਪੂਰੀਆਂ ਹੋ ਰੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਟੇ ਦੇਣ ਤੋਂ ਮਨਾ ਕਰਤੀ باوجود ਉਸ ਦੇ ਉਹ ਸੈਂਟਰ ਬੰਦ ਨਹੀਂ ਕੀਤੇ ਗਏ ਤਿੰਨ ਤੇ ਜੇ 2000 ਬੰਦ ਕਰਾਉਣੇ ਆ ਤਾਂ ਕੌਣ ਕਰ ਸਕਦਾ ਪੰਜਾਬ ਗਵਰਨਮੈਂਟ ਇੱਥੇ ਕੋਈ ਨੈਸ਼ਨਲ ਗਵਰਨਮੈਂਟ ਦੀ ਲੋੜ ਨਹੀਂ ਗਈ ਪੰਜਾਬ ਗਵਰਨਮੈਂਟ ਹੁਣ ਅਸੀਂ ਇਸ ਵਹਿਣ ਨਾਲ ਲੋਕਾਂ ਕੋਲੇ ਜਾਵਾਂਗੇ ਉਨ੍ਹਾਂ ਦੇ ਲੋਕਲ ਜਿਹੜੇ ਸਰੋਤ ਨੇ ਜਿਵੇਂ ਕਿ ਆ ਪਿੱਛੇ ਐ ਦੱਸਾਂਗੇ ਕਿ ਆ ਤੁਹਾਡੇ ਸਰੋਤ ਨੇ 2000 ਜੋ ਪੰਜਾਬ ਦੇ ਪਾਣੀ ਨੂੰ ਗੰਦਾ ਕਰ ਰਹੇ ਨੇ ਜੇ ਤੁਸੀਂ ਇਹਨਾਂ ਨੂੰ ਸਹੀ ਕਰਾਉਣਾ ਤਾਂ ਇਸ ਗਵਰਨਮੈਂਟ ਨੂੰ ਪੁੱਛੋ ਕਿ ਕਰੂਗੇ ਜਾਂ ਜਾਉਂਗੇ ਤੇ ਜਿਹੜੇ ਵੀ ਨਵੇਂ ਆਉਣਗੇ ਉਹ ਕੋਈ ਵੀ ਆ ਜੇ ਉਹ ਇਨ੍ਹਾਂ ਮੁੱਦਿਆਂ ਤੇ ਆਵੇ ਆ ਕਹਿਣ ਤੇ ਹਰ ਲੋਕਲ ਮੁੱਦੇ ਨੂੰ ਔਰ ਇਹ ਕੇਸ ਗੱਲ ਨੂੰ ਕਹਿਣ ਕਿ ਪੰਜਾਬ ਹੈ ਜਿਹੜਾ ਉਹ ਪੰਜਾਬੀਆਂ ਦਾ ਹੈ ਅਸੀਂ ਬਹੁਤ ਨੇੜੇ ਖੜੇ ਆ ਹਿਮਾਚਲ ਦੇ ਹਿਮਾਚਲ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਬੋਨਾਫਾਈਟ ਦਾ ਕਾਨੂੰਨ ਕਹਿ ਦਿੰਦੇ ਆ ਅਸੀਂ ਉਹਨੂੰ ਡੋਮੋਸਾਈਲ ਦਾ ਕਹਿ ਰਹੇ ਆ ਕਿ ਯਾਰ ਪੰਜਾਬ ਦੇ ਵਿੱਚ ਪ੍ਰੈਫਰੈਂਸ ਪੰਜਾਬ ਨੂੰ ਦਿਓ ਤੁਸੀਂ ਸਾਰੇ ਇਸ ਗੱਲ ਤੋਂ ਵਾਕਿਫ ਹੋ ਇੱਥੇ ਨਾਲ ਹਿਮਾਚਲ ਲੱਗਦਾ ਹੈ ਔਰ ਇਹ ਹਿਮਾਚਲ ਨੇ ਆਪ ਦੀ ਇੱਕ ਇੰਡਸਟਰੀ ਬਣਾਈ ਹੋਈ ਹੈ ਇੰਡਸਟਰੀਅਲ ਏਰੀਆ ਬਣਾਤਾ ਜਮਾ ਹੱਦ ਦੇ ਨਾਲ ਆ ਕੇ ਉਹਦਾ ਕਾਰਨ ਪਤਾ ਕੀ ਹੈ ਕਿ ਹਿਮਾਚਲ ਦੀਆਂ ਉਹਨਾਂ ਫੈਕਟਰੀਆਂ ਦਾ ਜਿੰਨੀ ਵੇਸਟੇਜ ਹੈ ਉਹ ਸਾਰੀ ਦੀ ਸਾਰੀ ਕਿਹੜੀ ਨਦੀ ਚ ਪਾਉਂਦੇ ਆ ਜੀ ਉਹ ਨਹੀਂ ਸਤਲੁਜ ਤੋਂ ਪਹਿਲਾਂ ਸਵਾਨ ਨਦੀ ਚ ਪਾਉਂਦੇ ਆ ਤੇ ਉਹ ਅੱਗੇ ਸਤਲੁਜ ਚ ਪੈਂਦੀ ਹੈ ਤੇ ਸਤਲੁਜ ਆ ਆਪਣੇ ਪਿੱਛੇ ਜਾ ਰਿਹਾ ਹੈ ਇਹ ਇੱਥੋਂ ਗੰਦਾ ਹੋਣਾ ਸ਼ੁਰੂ ਹੁੰਦਾ ਹੈ ਔਰ ਫੇਰ ਅੱਗੇ ਬੁੱਡਾ ਨਾਲਾ ਵੀ ਪਿਆ ਤੇ ਜਾ ਕੇ ਹਰੀ ਕੇ ਦੋਨਾਂ ਦਾ ਸੰਗਮ ਹੋਇਆ ਜਿੰਨੀਆਂ ਕੱਸੀਆਂ ਨਹਿਰਾਂ ਨਿਕਲੀਆਂ ਤੇ ਫੇਰ ਪੂਰੇ ਪੰਜਾਬ ਚ ਬਿਮਾਰੀ ਵੰਡੀ ਜਾਂਦੀ ਹੈ ਸਾਡੇ ਵਹਿਣ ਦਾ ਮੇਨ ਮਕਸਦ ਆ ਜਿਹਦੇ ਲਈ ਅਸੀਂ ਲੋਕਲ ਮੁੱਦੇ ਜਿਵੇਂ ਤੁਹਾਡੇ ਇੱਥੇ ਦੋ ਤਿੰਨ ਮੁੱਦੇ ਆ ਆ ਦੋ ਤੁਹਾਡੇ ਕੋਲੇ ਫੈਕਟਰੀਆਂ ਆ ਵੀ ਨਹੀਂ ਸਭ ਤੋਂ ਵੱਡੀ ਇਹ ਪੀਸੀਐਲ ਵੱਡੀ ਇੱਕ ਮੈਨੂੰ ਬੜੇ ਸੱਚੀ ਮੈਨੂੰ ਹੁਣੇ ਦੱਸੀ ਕਿਸੇ ਨੇ ਮਤਲਬ ਬੜੇ ਸ਼ਰਮ ਦੀ ਗੱਲ ਹੈ ਕਿ ਇਸ ਫੈਕਟਰੀ ਦੇ ਉੱਤੇ 2020 ਔਰ 19 ਦੇ ਵਿੱਚ 105 ਕਰੋੜ ਰੁਪਇਆ ਲਾ ਕੇ ਦੀ ਕਪੈਸਿਟੀ ਵਧਾਈ ਗਈ ਸੀ 100 ਤੋਂ 300 ਟਨ ਦੀ ਕੀਤੀ ਗਈ ਸੀ ਉਸੇ ਫੈਕਟਰੀ ਨੂੰ 42 ਕਰੋੜ ਦਾ ਕੋਈ ਮਿਸਟਰ ਦਈਆ ਨੇ ਹਰਿਆਣੇ ਤੋਂ ਉਹਨਾਂ ਨੂੰ ਵੇਚ ਦਿੱਤਾ ਗਿਆ 105 ਕਰੋੜ 1 ਸਾਲ ਪਹਿਲਾਂ ਸਰਕਾਰ ਖੁਦ ਲਾ ਰਹੀ ਉਹਦੇ ਤੇ 88 ਕਿੱਲੇ ਜ਼ਮੀਨ ਆ ਪਲੀਜ਼ ਮੈਨੂੰ ਕਰੈਕਟ ਕਰ ਰਹੇ ਹੋ ਜੇ ਜਾਲਤ ਆ ਤਾਂ 88 ਕਿੱਲੇ ਜ਼ਮੀਨ ਹੈ ਪਹਿਲਾਂ ਕਿੰਨੇ ਲੱਗੇ ਹੋਣਗੇ ਤੇ ਦੇ ਦਿੱਤੀ ਗਈ ਹੈ ਆਮ ਪਬਲਿਕ ਚ ਗੱਲ ਹੈ ਕਿ ਕੁਝ ਜਿਨ੍ਹਾਂ ਦੀ ਸਾਡੀ ਉਦੋਂ ਸਰਕਾਰ ਸੀ ਉਹਨਾਂ ਦੀਆਂ ਪਾਰਟਨਰਸ਼ਿਪਾਂ ਵਿੱਚ ਨੇ ਇਹਦੀ ਕੋਈ ਜਾਂਚ ਹੋਊਗੀ ਜਦੋਂ ਪਬਲਿਕ ਚ ਗੱਲ ਆ ਜੇ ਕੀ ਐ ਇਸ ਨਵੀਂ ਇਨਕਲਾਬੀ ਸਰਕਾਰ ਨੇ ਉਹਦੀ ਕੋਈ ਜਾਂਚ ਦਾ ਇਨੀਸ਼ੀਏਟਿਵ ਲਿਆ ਹੈ ਜੇ ਸ਼ੱਕ ਹੈ ਮੰਨ ਲਓ ਸਾਡਾ ਸ਼ੱਕ ਗਲਤ ਹੈ ਇੱਕ ਆਦੇ ਨਾਲ ਦੂਰ ਹੋਊਗਾ ਜਾਂਚ ਨਾਲ ਕੀ ਇਹ ਜਾਂਚ ਹੋਊਗੀ ਕੀ ਇਸ ਪਾਣੀ ਨੂੰ ਜਿਹੜਾ ਆ ਸਿੱਧਾ ਨੰਗਲ ਦਾ ਨਾਲਾ ਆ ਰਿਹਾ ਹੈ ਪੂਰਾ ਕੋਈ ਐਸਟੀਪੀ ਨਹੀਂ ਜਦ ਕਿ ਆ ਨਾਲ ਆਪਾਂ ਇੱਕ ਐਸਟੀਪੀ ਤੇ ਖੜੇ ਆ 6 ਪਿੰਡਾਂ ਲਈ ਹੈ ਲਈ ਹੈ ਤੇ ਇੱਕ ਸ਼ਹਿਰ ਲਈ ਕੋਈ ਨਹੀਂ ਇਹ ਸਾਰੇ ਦਾ ਸਾਰਾ ਗੰਦਾ ਪਾਣੀ ਲਿਆ ਕੇ ਸਤਲੋ ਚ ਸੜ ਦਿਓ ਸਾਡੇ ਉਤੇ ਸੀਚੇਵਾਲ ਸਾਹਿਬ ਵੀ ਲੱਗੇ ਹੋਏ ਆ ਲੁਧਿਆਣੇ ਦੇ ਛੋਟੇ ਜਿਹੇ ਸੇ ਨੂੰ ਸੀਵਰੇਜ ਤੇ ਖੂਬ ਬਣਾਉਣੇ ਆ ਜੀ ਕਿਉਂ ਕਿਉਂਕਿ ਅਸੀਂ ਰੌਲਾ ਪਾਤਾ ਹੈ ਤੇ ਭਾਈ ਸਾਹਿਬ ਇੱਥੇ ਆ ਜੋ ਬਣਾ ਦਿਓ ਖੂ ਆ ਕੇ ਜਦ ਕਿ ਉਹ ਵੀ ਕੀ ਹੈ ਕੇ ਬੰਦੇ ਨੂੰ ਕੈਂਸਰ ਆ ਸਿਰ ਦੁਖਦੇ ਦੀ ਗੋਲੀ ਆ ਅਗੇ ਡੇਰੀਆਂ ਬੰਦ ਕਰਦੇ ਆਂਗੇ ਸੀਵਰੇਜ ਬੰਦ ਕਰਦੇ ਆਂਗੇ ਤੇ ਜਿਹੜਾ ਕੈਮੀਕਲ ਆ ਉਹਦੇ ਬਾਰੇ ਕੋਈ ਗੱਲ ਨਹੀਂ ਹੁਣ ਜੇਵੇਂ ਥੋੜੇ ਆ ਫੈਕਟਰੀ ਆ ਇੱਥੇ ਪੂਰੀ ਸਵਾਹ ਜਮਾ ਹੋ ਜਾਂਦੀ ਹੈ ਜੀਨੂੰ ਇਹ ਚੱਕ ਕੇ ਲੈ ਜਾਂਦੇ ਨੇ ਬਾਅਦ ਚ ਟਰੱਕ ਆ ਰਹੀ ਉਸ ਤੋਂ ਪਹਿਲਾਂ ਉਹ ਉੱਡਦੀ ਹੈ ਆ ਪਾਣੀ ਚ ਪੈਂਦੀ ਹੈ ਆ ਛਾ ਪਿੰਡਾਂ ਤੇ ਪੈਂਦੀ ਹੈ ਇਹਦੇ ਬਾਰੇ ਕੋਈ ਹੈ ਨੋਰਮਸ ਆ ਜਿਹੜੀ ਹਿਮਾਚਲ ਵਾਲੀ ਆ ਜਿਹੜੀ ਉਹਨਾਂ ਨੇ ਇੰਡਸਟਰੀਅਲ ਬਣਾਈ ਆ ਦੋਨਾ ਇਹਨਾਂ ਨੂੰ ਐਨਜੀਟੀ ਦਾ ਨੋਟਿਸ ਹੋ ਚੁੱਕਿਆ ਹੈ ਦੋ ਡੀਸੀਆਂ ਦੀ ਕਮੇਟੀ ਬਣੀ ਹੈ ਕਿ ਸਾਨੂੰ ਜਵਾਬ ਦਿਓ ਇੱਕ ਸਾਲ ਹੋ ਗਿਆ ਮੈਨੂੰ ਨਹੀਂ ਪਤਾ ਉਹਦਾ ਜਵਾਬ ਦਿੱਤਾ ਹੈ ਜਾਂ ਨਹੀਂ ਦਿੱਤਾ ਕੀ ਇਹ ਪੰਜਾਬ ਸੋਚੂਗਾ ਇਹਦੇ ਬਾਰੇ ਕਿ ਆ ਨਾਲ ਇੰਡਸਟਰੀ ਬਣਾਤੀ ਹੈ ਵੱਡੇ ਵੱਡੇ ਹੈਵੀ ਟਰੱਕ ਇਨਾਂ ਸ਼ਹਿਰਾਂ ਵਿੱਚ ਦੀ ਗੁਜ਼ਰਦੇ ਨੇ ਕੀ ਸਾਥੋਂ ਉਹਨਾਂ ਨੇ ਇਹਦੀ ਪਰਮਿਸ਼ਨ ਲਈ ਹੈ ਆ ਸ਼ਹਿਰ ਵਿਚਾਰਾ ਡੰਗਲ ਤੇ ਆ ਪਿੰਡ ਇਹਨਾਂ ਨੇ ਕੋਈ ਗੁਨਾਹ ਕੀਤਾ ਹੈ ਕਿ ਵੱਡੇ ਵੱਡੇ ਟਰੱਕ ਰਾਤ ਨੂੰ ਵੀ ਗੁਜ਼ਰਨ ਦਿਨੇ ਵੀ ਗੁਜ਼ਰਨ ਸਾਮਾਨ ਸਾਰਾ ਹੀ ਹਿਮਾਚਲ ਇੰਡਸਟਰੀ ਦਾ ਜਿਹੜਾ ਵੇਸਟੇਜ ਆਉ ਸਾਰਾ ਪੰਜਾਬ ਚ ਇਹ ਕੀ ਹੈ ਕੀ ਸਾਡੀਆਂ ਗਵਰਨਮੈਂਟਾਂ ਜਾਗਣ ਗਿਆ ਉਹਨਾਂ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਪ੍ਰਤੀ ਕੋਈ ਹੈਗੀ ਹੈ ਆਹੀ ਕਹਿਣ ਲੋਕਾਂ ਚ ਜਾ ਰਹੇ ਆ ਔਰ ਇਹ ਕਹਿ ਰਹੇ ਆ ਕਿ ਸਰਕਾਰਾਂ ਉਤੋਂ ਨਹੀਂ ਦੇਖਦੀਆਂ ਅਸੀਂ ਬਣਾਉਣੇ ਆ ਤੇ ਜਦੋਂ ਅਸੀਂ ਬਣਾਉਣੇ ਆ ਕੀ ਨਾ ਤੋਂ ਪੁੱਛਾਂਗੇ ਕਿ ਐਸ ਮੁੱਦੇ ਤੇ ਤੁਸੀਂ ਕੀ ਕੀਤਾ ਹੈ ਪੰਜਾਬ ਦੀ ਹੋਂਦ ਪਾਣੀ ਨਾਲ ਜੁੜੀ ਹੈ ਐਸੇ ਸਤਲੋ ਚੋਂ ਅੰਮ੍ਰਿਤ ਛਕਾਇਆ ਗਿਆ ਸੀ ਤੇ ਹੁਣ ਕੀ ਹਾਲ ਹੋ ਗਿਆ ਆ ਗੰਦ ਪੈ ਰਿਹਾ ਪਿੱਛੇ ਖੜਾ ਤੇ ਸਾਰੇ ਹਿਮਾਚਲ ਦੀ ਇੰਡਸਟਰੀ ਦਾ ਪੈ ਰਿਹਾ ਔਰ ਅੱਗੇ ਜਾ ਕੇ ਤੁਹਾਨੂੰ ਪਤਾ ਹੀ ਆ ਦੱਸ ਚੁੱਕੇ ਕੀ ਹੋ ਰਿਹਾ ਸੋ ਇਸ ਕੰਮ ਲਈ ਅਸੀਂ ਨਿਕਲੇ ਆ ਬਾਕੀ ਤੁਹਾਡੇ ਸਵਾਲਾਂ ਦੇ ਜਵਾਬ ਦੇ ਲਾਂਗੇ ਬਾਕੀ ਸਾਡੇ ਸਾਰੇ ਬੰਦੇ ਲੱਖਾ ਸਪੈਸ਼ਲੀ ਇੱਕ ਵਾਰੀ ਆਪ ਦੀ ਗੱਲ ਕਹਿ ਦੇ ਫਿਰ ਤੁਹਾਡੇ ਦਿਲੋ ਦਿਮਾਗ ਚ ਜੋ ਵੀ ਗੱਲ ਹੋਈ ਪਲੀਜ਼ ਖੁੱਲ ਕੇ ਪੁੱਛਿਓ ਜੇ ਅਸੀਂ ਤੁਹਾਡੇ ਨਾਲ ਵਿਚਾਰਾ ਹੀ ਸਾਂਝੀਆਂ ਕਰਨ ਆਏ ਆ ਕੋਈ ਲਿਹਾਜ ਨਾ ਕਰਿਓ ਜੇ ਸਾਡਾ ਹਾਂਜੀ ਲਖਾ ਹਾਏ ਸਾਸਿਕਾ ਸਾਰਿਆਂ ਨੂੰ ਜੀ ਜਿਸ ਤਰ੍ਹਾਂ ਬਾਈ ਅਮਤੋਜ ਨੇ ਦੱਸਿਆ ਕਿ ਅਸੀਂ ਵਹਿਣ ਸ਼ੁਰੂ ਕੀਤਾ ਵਹਿਣ ਦਾ ਭਾਵ ਪਾਣੀ ਵਹਿੰਦਾ ਜਾਂਦਾ ਤਿੰਨ ਪਾਣੀਆਂ ਦੇ ਸਿਰ ਤੇ ਪੰਜਾਬ ਦੀ ਬਰਸਤ ਜਿਹੜੀ ਉਹ ਪੰਜਾਬ ਦੀ ਸੱਭਿਆਤਾ ਜਿਹੜੀ ਜਿਉਂਦੀ ਆ ਪਰ ਅੱਜ ਇਹ ਪਾਣੀ ਪਾਣੀ ਨਾ ਹੋ ਕੇ ਸਾਡੇ ਲਈ ਜ਼ਹਿਰ ਬਣ ਗਿਆ 9 ਤਰੀਕ ਤੋਂ ਸ਼ੁਰੂ ਕੀਤਾ ਪਰ ਨੰਗਲ ਖੜੇ ਆ ਸਾਰੇ ਪੰਜਾਬ 'ਚ ਅਸੀਂ ਜਾਣਾ ਕਿਉਂਕਿ ਇਹ ਮਸਲਾ ਇਕੱਲੇ ਦਰਿਆਵਾਂ ਦਾ ਨਹੀਂ ਹੈਗਾ ਇਹ ਮਸਲਾ ਧਰਤੀ ਇੱਥਾਂ ਬੋਰ ਕਰਕੇ ਵੀ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਅਖਾੜਾ ਪਿੰਡ ਜਗਰਾਉਂ ਦੇ ਕੋਲੇ ਪਰਸੋਂ ਚੌਥੇ ਦੀ ਗੱਲ ਆ ਪੁਲਿਸ ਨੇ ਉੱਥੇ ਕਈ ਬੰਦਿਆਂ ਨੂੰ ਕੁੱਟ ਕੇ ਜ਼ਖਮੀ ਵੀ ਕੀਤਾ ਜਿਹੜੀ ਉੱਥੇ ਕੰਡਸਟਰੀ ਲੱਗ ਰਹੀ ਹੈ ਫੈਕਟਰੀ ਲੱਗ ਰਹੀ ਹੈ ਉਹਦਾ ਵਿਰੋਧ ਕਰ ਰਹੇ ਆ ਲੋਕ ਇਸ ਤਰ੍ਹਾਂ ਭਾਈ ਹਮ ਤੋਰ ਨੇ ਦੱਸਿਆ ਸਾਡੇ ਨੇੜੇ ਇੱਥੇ ਫੈਕਟਰੀਆਂ ਲੱਗੀਆਂ ਨੇ ਜਾਂ ਹਿਮਾਚਲ ਊਨਾ ਬੱਦੀ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ ਨੇ ਉਹ ਸਾਰੀਆਂ ਫੈਕਟਰੀਆਂ ਦਾ ਜਿੰਨਾ ਵੀ ਜ਼ਹਿਰ ਆ ਜਿੰਨਾ ਵੀ ਕੈਮੀਕਲ ਆ ਸਬਾਹ ਨਦੀ ਰਾਹੀਂ ਤੇ ਗਾਂਹ ਅੱਗੇ ਸਤਲੁਜ ਚ ਪੈ ਜਾਂਦਾ ਅਸੀਂ ਵੱਡਾ ਇਕੱਠ ਰੱਖਿਆ ਲੋਕਾਂ ਨੂੰ ਲਾਂਬੰਦ ਕੀਤਾ ਤਨ ਤਰੀਕ ਨੂੰ ਲੁਧਿਆਣੇ ਬਹੁਤ ਰੋਕਾਂ ਲਾਈਆਂ ਸਾਰਾ ਲੁਧਿਆਣਾ ਸ਼ੌਣੀ ਬਣਾ ਤਸੀਲ ਕਰਤਾ ਪੁਲਿਸ ਦੇ ਨਾਲ ਪਰ ਲੋਕ ਫਿਰ ਵੀ ਪਹੁੰਚੇ ਉੱਥੇ ਉੱਥੇ ਸਰਕਾਰ ਦਾ ਅਧਿਕਾਰੀ ਏਡੀਸੀ ਆ ਕੇ ਵਾਦਾ ਕਰਦਾ ਵੀ ਅਸੀਂ ਇਹ ਤਿੰਨ ਜਿਹੜੇ ਪਲਾਂਟ ਹੈ ਇਹਨਾਂ ਨੂੰ ਬੰਦ ਕਰ ਦਾਂਗੇ ਹਫ਼ਤੇ 'ਚ ਉਹ ਬੰਦ ਕਰਨ ਦੀ ਬਜਾਏ ਇੱਕ ਡਰਾਮਾ ਰਚਿਆ ਗਿਆ ਉੱਥੇ ਸਿਚਲ ਨੂੰ ਖੜਾ ਕਰਤਾ ਵੀ ਲੋਕਾਂ ਦੀਆਂ ਅੱਖਾਂ ਕਿਵੇਂ ਪੂੰਝਣੀਆਂ ਨੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਕਿਵੇਂ ਪਾਉਣਾ ਸਿਚਲ ਨੇ ਖੂਬ ਬਣਾ ਲਿਆ ਜੀ ਕਹਿੰਦੇ ਜਿਹੜਾ ਸੀਵਰੇਜ ਦਾ ਕੋਈ ਆਉਂਦਾ ਜੀ ਪਾਣੀ ਗੋਹਾ ਆਉਂਦਾ ਜੀ ਡੈਰੀਆਂ ਦਾ ਕੋਈ ਹੋਰ ਮਲਮੂਤਰ ਆਉਂਦਾ ਉਹਨੂੰ ਅਸੀਂ ਇੱਥੇ ਸਾਫ਼ ਕਰਾਂਗੇ ਗੱਲ ਹੋ ਰਹੀ ਹੈ ਕੈਮੀਕਲ ਦੀ ਜਿਹੜਾ ਕੈਮੀਕਲ ਸਾਡੇ ਲੋਕਾਂ ਨੂੰ ਉਹ ਜੈਸਲਮੇਰ ਤੱਕ ਅਸੀਂ ਗਏ ਆਂ ਰਾਜਸਥਾਨ ਗੰਗਾ ਨਗਰ ਬੀਕਾਨੇਰ ਜੈਸਲਮੇਰ ਸਾਧ ਅਖਣੀ ਮਾਲਵਾ 80 80% ਪਿੰਡਾਂ ਦੇ ਵਿੱਚ ਕਾਲਾ ਪੀਲਿਆ ਕੈਂਸਰ ਜਮਦੇ ਜਵਾਕਾਂ ਨੂੰ ਕੈਂਸਰ ਸ਼ੂਗਰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਆਪਾਜ ਹੋਏ ਪਿਆ ਜਵਾਕ ਲੂਲੇ ਲੰਗੜੇ ਹੋ ਕੇ ਮੰਜਿਆਂ ਤੇ ਪਏ ਆ ਈਲਚੇਰਾਂ ਤੇ ਫਿਰਦੇ ਆ ਅਸੀਂ ਉਹਨਾਂ ਦੇ ਪਿੰਡਾਂ ਦੇ ਹਾਲਾਤ ਦੇਖੇ 6 ਮਹੀਨੇ ਪਿੰਡਾਂ ਜਾ ਕੇ ਤਾਂ ਅਸੀਂ ਲੋਕਾਂ ਨੂੰ ਠਾਣ ਤੁਰੇ ਆਂ ਵੀ ਇਹ ਸਭ ਤੋਂ ਵੱਡੀ ਪਾਣੀ ਆ ਤਾਂ ਜੀਵਨ ਹੈ ਗੁਰਬਾਣੀ ਕਹਿੰਦੀ ਹੈ ਪਹਿਲਾ ਪਾਣੀ ਜੀਓ ਹੈ ਜਿੱਤਾਂ ਹਰਿਆ ਸਭ ਕੋਏ ਪਾਣੀ ਨਾਲ ਸਾਰੀ ਕੈਨਾਤ ਦੇ ਉੱਤੇ ਸ੍ਰਿਸ਼ਟੀ ਦੇ ਉੱਤੇ ਕੁੱਲ ਚੀਜ਼ ਬਨਾਸਪਤੀ ਜੀਵ ਜੰਤੂ ਇਨਸਾਨ ਪਾਣੀ ਕਰਕੇ ਆ ਤੇ ਪਾਣੀ ਸਾਡਾ ਪੰਜਾਬ ਦਾ ਜਿਸ ਤਰ੍ਹਾਂ ਆਪਾਂ ਸਤਲੋਜ ਤੇ ਖੜੇ ਆ ਤੇ ਇੱਥੇ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਿਆਰ ਕੀਤਾ ਤੇ ਮਾਈ ਮਾਤਾ ਜੀਤੋ ਨੇ ਜਦੋਂ ਪਤਾਸੇ ਪਾ ਕੇ ਤੇ ਸੂਰਮੇ ਮਰਜੀਵੜੇ ਪੈਦਾ ਕੀਤੇ ਇਸ ਪਾਣੀ ਦੇ ਉੱਤੋਂ ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ ਉਹ ਪਾਣੀ ਨੂੰ ਅੱਜ ਕੋਲੇ ਖੜ੍ਹਾ ਨਹੀਂ ਜਾਂਦਾ ਦੇਖੋ ਥੋੜੇ ਇੱਕ ਕਹਿਣ ਦੀ ਗੱਲ ਆ ਦਿਖਾ ਦਿਓ ਆ ਪਿੱਛੇ ਟ੍ਰੀਟਮੈਂਟ ਪਲਾਂਟ ਚੱਲਦਾ ਆਪਣੇ ਇਹ ਖਾਨਾ ਪੂਰਤੀ ਐ ਇਹ ਖਾਨਾ ਪੂਰਤੀ ਆ ਪਾਣੀ ਸੁੱਗਾ ਹੀ ਆ ਰਿਹਾ ਆ ਦੇਖੋ ਇੱਥੇ ਇਹਨਾ ਮੁਸ਼ਕ ਮਾਰਦਾ ਤੇ ਇਹ ਅੱਗੇ ਕਹਾਂ ਜਾ ਕੇ ਪਾਣੀ ਚ ਲੜਦਾ ਤੇ ਇਹਨੂੰ ਕਹਾਂ ਲੋਕ ਪੀਂਦੇ ਆ ਤੇ ਲੋਕ ਬਚਣਗੇ ਕਿਵੇਂ ਸਵਾਹ ਦੇਖ ਲੋ ਇੱਥੇ ਖੜਨਾ ਵੀ ਔਖਾ ਹੋਇਆ ਖੜਾ ਉਹ ਚੱਲ ਰਿਹਾ ਨਾਲ ਉਹ ਖਾਨਾ ਪੂਰਤੀ ਐ ਇੱਥੇ ਜਿਹਨੂੰ ਕਹੋਗੇ ਟ੍ਰੀਟਮੈਂਟ ਪਲਾਂਟ ਲੱਗਿਆ ਉਹ ਕੀ ਕਰ ਰਿਹਾ ਥੋੜਾ ਜਿਹਾ ਪਾਣੀ ਇੱਕ ਦਿਖਾਉਣ ਲਈ ਲੋਕਾਂ ਨੂੰ ਦਿਖਾਵੇ ਲਈ ਤੇ ਆਹ ਪਾਣੀ ਸਿੱਧਾ ਹੀ ਜੜਾ ਆ ਰਿਹਾ ਹੈ। ਜਾਂ ਮੈਂ ਸਿਚਲ ਨੂੰ ਪੁੱਛਣਾ ਚਾਹੁੰਦਾ ਵੀ ਉਹਦਾ ਪਾਣੀ ਟ੍ਰੀਟ ਹੋ ਗਿਆ ਨਾ। ਤੁਸੀਂ ਆ ਕੇ ਪੀ ਕੇ ਦਿਖਾਓ। ਤੁਸੀਂ ਕਹਿੰਦੇ ਅਸੀਂ ਟ੍ਰੀਟਮੈਂਟ ਜਿਹੜਾ ਪਲਾਟ ਦਾ ਪਾਣੀ ਆ ਸਾਫ਼ ਕੀਤਾ ਹੋਇਆ ਅਸੀਂ ਲੁਧਿਆਣੇ 'ਚ ਪੀਵਾਂਗੇ। ਪਿਆਇਆ ਅਸੀਂ ਭਵੰਤ ਮਾਨ ਨੂੰ ਬਿਮਾਰ ਹੋ ਕੇ ਦੂਜੇ ਦਾ ਹਸਪਤਾਲ ਵਾਗ ਗਿਆ ਸੀਗਾ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਬਹੁਤ ਵੱਡਾ ਮੁੱਦਾ ਸਾਡੀਆਂ ਨਸਲਾਂ ਦਾ ਮੁੱਦਾ। ਇਹ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ। ਪਾਣੀ ਹਰ ਕੋਈ ਪੀਂਦਾ। ਅਮੀਰ ਆ ਗਰੀਬ ਆ ਸ਼ਹਿਰੀ ਆ ਪਿੰਡੂ ਆ ਹਿੰਦੂ ਆ ਸਿੱਖ ਆ ਮੁਸਲਮਾਨ ਆ ਪਾਣੀ ਕਰਕੇ ਆਪਾਂ ਸਾਰੇ ਜਿਉਨੇ ਆ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਵੀ ਸਾਨੂੰ ਇਹ ਸ਼ੁਰੂਆਤ ਆਪਾਂ ਕੱਲਾ ਲੜਦੇ ਆ ਲੁਧਿਆਣੇ ਤੋਂ ਬੁੱਢੇ ਦਰਿਆ ਦੀ ਗੱਲ ਕਰਦੇ ਆ ਜਾਂ ਉੱਥੇ ਇੰਡਸਟਰੀ ਦੀ ਗੱਲ ਕਰਦੇ ਆ ਇੱਥੋਂ ਸ਼ੁਰੂ ਹੋ ਗਿਆ ਇਤੋਂ ਵੀ ਕਹਾ ਪਿੱਛੇ ਜਾਓ ਹਮਾਚਲ ਚੋਂ ਹਮਾਚਲ ਦੇ ਵਿੱਚ ਜਿੰਨੇ ਹੋਟਲ ਆ ਸਾਰੇ ਹੋਟਲਾਂ ਦੀ ਜਿੰਨੀ ਗੰਦਗੀ ਕਿੱਥੇ ਆਉਂਦੀ ਆ ਸਤ ਲੋਚੀ ਆਉਂਦੀ ਆ ਤੇ ਜਿਹੜਾ ਇੰਡਸਟਰੀ ਆ ਉਹਦਾ ਜਿੰਨਾ ਕੈਮੀਕਲ ਆ ਰਿਹਾ ਜਿੰਨੀ ਜ਼ਹਿਰ ਆ ਰਹੀ ਆ ਉਹ ਪਾਣੀ ਚ ਹੀ ਆਉਂਦੀ ਆ ਸੋ ਸਾਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ ਸਾਡੀਆਂ ਉਹੀ ਗੱਲ ਸਾਡੀਆਂ ਸਰਕਾਰਾਂ ਦੀਆਂ ਅੱਖਾਂ ਮੀਚੀਆਂ ਨੇ ਚੁੱਪ ਐ ਇਸ ਐਸ ਮਸਲੇ ਦੇ ਉੱਤੇ ਸਾਰੇ ਹੀ ਮੂੰਹ ਚੁੰਗਣੀਆਂ ਪਾ ਜਾਂਦੇ ਆ ਸੋ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਸਾਨੂੰ ਲਾਮਬੰਦ ਹੋਣ ਦੀ ਲੋੜ ਆ ਅਸੀਂ ਪੂਰੇ ਪੰਜਾਬ ਦੇ ਵਿੱਚ ਵਿਸਾਖੀ ਤੱਕ ਆਪਣਾ ਢੇਡਾ ਕੱਢਣਾ 13 ਅਪ੍ਰੈਲ ਤੱਕ ਤੇ 13 ਅਪ੍ਰੈਲ ਨੂੰ ਵੱਡਾ ਇਕੱਠ ਅਸੀਂ ਕਰਨ ਜਾ ਰਹੇ ਆ ਅਗਲਾ ਐਕਸ਼ਨ ਕਰਨ ਦੇ ਲਈ ਉਹ ਤੁਹਾਨੂੰ ਦੱਸ ਦਾਂਗੇ ਅਪੀਲ ਆ ਵੀ ਇਸ ਮਸਲੇ ਦੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਜੁੜਨ ਦੀ ਲੋੜ ਆ